ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Amardeep Banga। ਮਿਲਾਵਟ ਕਰਨ ਵਾਲਿਆਂ ਦੇ ਉੱਤੇ ਇਰਾਦਾ ਕਤਲ ਦਾ ਪਰਚਾ ਕਿਉਂ ਨਾ ਹੋਵੇ? ਨਕਲੀ ਦੁੱਧ, ਨਕਲੀ ਪਨੀਰ ਵੇਚਣ ਵਾਲਿਆਂ ਦੇ ਉੱਤੇ ਇਰਾਦਾ ਕਤਲ ਦਾ ਪਰਚਾ ਕਿਉਂ ਨਾ ਹੋਵੇ? ਅੱਜ ਘਰ ਘਰ ਦੇ ਵਿੱਚ ਕੈਂਸਰ ਫੈਲ ਰਿਹਾ ਹੈ ਔਰ ਖਾਣ ਪੀਣ ਵਾਲੀਆਂ ਚੀਜ਼ਾਂ ਹੀ ਜਿਹੜੀਆਂ ਨੇ, ਉਹ ਇਹਨਾਂ ਬਿਮਾਰੀਆਂ ਦਾ ਕਾਰਨ ਬਣ ਰਹੀਆਂ ਨੇ। ਲੋਕਾਂ ਦੀ ਜਾਨ ਜਾ ਰਹੀ ਹੈ। ਇੰਨਾ ਦੁੱਧ ਮਾਰਕੀਟ ਦੇ ਵਿੱਚ ਕਹਿੰਦੇ ਨਹੀਂ ਹੈਗਾ ਜਿੰਨਾ ਇਸ ਵਕਤ ਦੁੱਧ ਦੀ, ਪਨੀਰ ਦੀ ਡਿਮਾਂਡ ਹੈ। ਸੋ ਜਿਹੜੇ ਲੋਕ ਮਿਲਾਵਟਾਂ ਕਰਦੇ ਨੇ, ਉਹ ਕਿਸੇ ਵੀ ਚੀਜ਼ ਦੇ ਵਿੱਚ ਹੋਵੇ, ਉਹ ਚਾਹੇ ਖਾਣ ਪੀਣ ਵਾਲੇ ਗੋਲ ਗੱਪੇ ਹੀ ਕਿਉਂ ਨਾ ਹੋਣ, ਅਗਰ ਕਿਸੇ ਚੀਜ਼ ਦੇ ਵਿੱਚ ਮਿਲਾਵਟ ਪਾਈ ਜਾਂਦੀ ਹੈ ਤਾਂ ਉਹਨਾਂ ਲੋਕਾਂ ਦੇ ਉੱਤੇ ਇਰਾਦਾ ਕਤਲ ਦਾ ਪਰਚਾ ਕਿਉਂ ਨਾ ਹੋਵੇ? ਜਦੋਂ ਲੋਕ ਉਹਨਾਂ ਨੂੰ ਖਾ ਪੀ ਕੇ ਜਾਂ ਨਾ ਚਾਹੁੰਦੇ ਹੋਏ ਵੀ ਖਾਂਦੇ ਨੇ, ਤਾਂ ਫਿਰ ਉਹ ਜਿਹੜਾ ਆ, ਉਹ ਕੈਂਸਰ ਵਰਗੀਆਂ ਬਿਮਾਰੀਆਂ ਨੂੰ ਸੱਦਾ ਦੇਣ ਵਾਲੀ ਗੱਲ ਹੋ ਜਾਂਦੀ ਹੈ। ਤੁਸੀਂ ਕੀ ਖਾ ਰਹੇ ਹੋ, ਕੀ ਪੀ ਰਹੇ ਹੋ? ਤੁਸੀਂ ਚੰਗੇ ਫਰੂਟ ਵੀ ਜਿਹੜੇ ਅੱਜ ਕੋਸ਼ਿਸ਼ ਕਰਦੇ ਹੋ ਖਾਣ ਦੀ, ਉਹਨਾਂ ਦੇ ਵਿੱਚ ਵੀ ਪੈਸਟੀਸਾਈਡ ਜਿਹੜਾ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਕਹਿੰਦੇ ਮਿਲਿਆ ਹੁੰਦਾ। ਤਾਂ ਇਸ ਕਰਕੇ ਕਿਸ ਚੀਜ਼ ਦੇ ਉੱਤੇ ਆਪਾਂ ਯਕੀਨ ਕਰ ਲਈਏ? ਕਿੱਦਾਂ ਮਤਲਬ ਇਸ ਚੀਜ਼ ਦਾ ਪੈਰਾਮੀਟਰ ਹੋਵੇ ਕਿ ਲੋਕਾਂ ਨੂੰ ਪਤਾ ਲੱਗੇ? ਲੋਕ ਪੈਸੇ ਵੀ ਖਰਚਣ ਨੂੰ ਤਿਆਰ ਬੈਠੇ ਆ ਕਿ ਮੈਨੂੰ ਚੰਗੀ ਚੀਜ਼, ਸ਼ੁੱਧ ਚੀਜ਼ ਮਿਲੇ, ਤਾਂ ਕਿ ਇਹ ਜਿਹੜੀਆਂ ਬਿਮਾਰੀਆਂ ਦੇ ਉੱਤੇ ਫਿਰ ਹਸਪਤਾਲਾਂ ਦੇ ਵਿੱਚ ਪੈਸੇ ਲੱਗਦੇ ਆ, ਤਾਂ ਉਹ ਇੱਕ ਤਾਂ ਲੋਕ ਫਿਜ਼ੀਕਲੀ ਤੌਰ ਦੇ ਉੱਤੇ ਪਰੇਸ਼ਾਨ ਹੁੰਦੇ ਆ, ਉੱਪਰੋਂ ਜਿਹੜਾ ਫਾਈਨੈਂਸ਼ੀਅਲੀ ਤੌਰ ਦੇ ਉੱਤੇ ਵੀ ਹਸਪਤਾਲਾਂ ਦੇ ਵਿੱਚ ਪੈਸੇ ਲੱਗਦੇ ਆ। ਉਹਦਾ ਮੇਨ ਕਾਰਨ ਹੈਗਾ ਆ ਖਾਣਾ ਪੀਣਾ ਤੇ ਮਿਲਾਵਟਖੋਰੀ ਜਿਹੜੀ ਹੈ, ਉਹ ਬਹੁਤ ਜ਼ਿਆਦਾ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ। ਤੇ ਇਸ ਕਰਕੇ ਕਿੱਦਾਂ ਪਤਾ ਲੱਗੇ ਕਿ ਮੈਂ ਤਾਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਲੋਕ ਮਿਲਾਵਟ ਕਰਦੇ ਨੇ ਖਾਸ ਤੌਰ ਤੇ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ, ਕਿਉਂਕਿ ਖਾਣ ਪੀਣ ਵਾਲੀਆਂ ਚੀਜ਼ਾਂ ਤੁਹਾਡੇ ਅੰਦਰ ਜਾਂਦੀਆਂ ਆ, ਹਨਾ? ਦੁੱਧ ਵਾਲਾ ਦੁੱਧ ਨਕਲੀ ਵੇਚੀ ਜਾ ਰਿਹਾ, ਪਨੀਰ ਵਾਲਾ ਪਨੀਰ ਨਕਲੀ ਵੇਚੀ ਜਾ ਰਿਹਾ, ਸਬਜ਼ੀ ਵਾਲਾ ਸਬਜ਼ੀ ਦੇ ਵਿੱਚ ਪੈਸਟੀਸਾਈਡ ਜ਼ਿਆਦਾ ਪਾਈ ਜਾ ਰਿਹਾ। ਜਾਣੀ ਇੱਕ ਦੂਜੇ ਦੇ ਘਰੇ ਅਸੀਂ ਮੌਤ ਵੰਡੀ ਜਾਂਦੇ ਆ। ਬੰਦਾ ਹੀ ਬੰਦੇ ਦਾ ਦੁਸ਼ਮਣ ਹੈ ਅੱਜ ਬਣਿਆ, ਪੈਸਾ ਹੀ ਬੰਦੇ ਲਈ ਅੱਜ ਕੱਲ੍ਹ ਹੈ ਸਭ ਬਣਿਆ। ਉਪਜਾਊਪਨ ਵਿੱਚ ਮੌਤ ਜਿਹੀ ਨਾ ਜ਼ਹਿਰ ਖਿਲਾਰੋ, ਰੋਂਦੇ ਹੋਏ ਖੇਤ ਵੀ ਬੋਲ ਪਏ, ਸਾਨੂੰ ਨਾ ਮਾਰੋ, ਸਾਨੂੰ ਨਾ ਮਾਰੋ, ਸਾਨੂੰ ਨਾ ਮਾਰੋ। ਸਾਰੀਆਂ ਚੀਜ਼ਾਂ ਦੇ ਵਿੱਚ ਇੱਕੋ ਇੱਕ ਨਿਚੋੜ ਨਿਕਲਦਾ ਕਿ ਜਿਹੜੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਨੇ, ਕੋਈ ਵੀ ਫੂਡ ਸੇਫਟੀ ਜਿਹੜਾ ਐਕਟ ਵਾ, ਉਹ ਸਖਤ ਹੋਣਾ ਚਾਹੀਦਾ, ਤਾਂ ਕਿ ਘੱਟੋ ਘੱਟ ਜਿਹੜੀਆਂ ਸ਼ੁੱਧ ਚੀਜ਼ਾਂ ਆ, ਉਹ ਲੋਕਾਂ ਨੂੰ ਮਿਲਣੀਆਂ ਚਾਹੀਦੀਆਂ ਆ।
ਲੋਕਾਂ ਨੂੰ ਵੀ, ਇੱਕ ਮੇਰਾ ਦੋਸਤ ਹੈ, ਉਹ ਮਠਿਆਈ ਵੇਚਦਾ ਆ। ਉਹ ਕਹਿੰਦਾ ਕਿ ਮੈਂ ਮਠਿਆਈ ਜਿਹੜੀ ਆ ਹਮੇਸ਼ਾ ਜਿਹੜੀ ਆ ਮੈਂ ਵਧੀਆ ਹੀ ਬਣਾਉਣਾ ਤੇ ਵਧੀਆ ਹੀ ਮੈਂ ਚੀਜ਼ਾਂ ਵਰਤਦਾ, ਆਪਣੇ ਵੱਲੋਂ ਮੈਂ 100% ਜਾਣੀ ਕਿ ਜਿਹੜੀ ਚੀਜ਼ ਬਣਾਉਣਾ ਆ। ਪਰ ਕਹਿੰਦਾ ਜਿਹੜੇ ਲੋਕ ਨੇ, ਫਿਰ ਜਦੋਂ ਅਸੀਂ ਉਸ ਸ਼ੁੱਧ ਚੀਜ਼ ਦਾ ਅਸੀਂ ਜਿਹੜਾ ਦਾਮ ਆ, ਹੁਣ ਸ਼ੁੱਧ ਚੀਜ਼ ਦਾ ਦਾਮ ਵੀ ਤਾਂ ਸ਼ੁੱਧ ਹੀ ਹੋਣਾ, ਫਿਰ ਜ਼ਿਆਦਾ ਹੀ ਹੋਊਗਾ ਨਾ। ਜੇ ਕੋਈ ਮਿਲਾਵਟੀ ਚੀਜ਼ ਹੋਊਗਾ, ਉਹਦਾ ਰੇਟ ਵੀ ਘੱਟ ਹੋਊਗਾ। ਉਹ ਕਹਿੰਦਾ ਭਈ ਲੋਕੀ ਆ ਕੇ ਨਾ ਸਾਡੇ ਨਾਲ ਬਹਿਸ ਕਰਨ ਲੱਗ ਪੈਂਦੇ ਆ ਕਿ ਫਲਾਨੀ ਜਗ੍ਹਾ ਬਰਫੀ ਐਨੇ ਨੂੰ ਮਿਲਦੀ ਹੈ ਤੇ ਤੂੰ ਐਨੇ ਦੀ ਦੇ ਰਿਹਾ। ਕਹਿੰਦਾ ਫੇਰ ਬੰਦਾ ਉੱਥੇ ਕੀ ਕਰੇ? ਇੱਥੇ ਮੈਂ ਲੋਕਾਂ ਨੂੰ ਵੀ ਕਹਿਣਾ ਚਾਹੂੰਗਾ ਕਿ ਤੁਹਾਡੇ ਬੱਚੇ ਖਾਂਦੇ ਆ ਉਹ ਮਠਿਆਈਆਂ, ਤੁਸੀਂ ਆਪ ਖੁਦ ਖਾਂਦੇ ਹੋ ਉਹ ਮਠਿਆਈਆਂ। ਇਸ ਕਰਕੇ ਜਦੋਂ ਕੋਈ ਸ਼ੁੱਧ ਚੀਜ਼ ਵੇਚਦਾ ਆ ਤਾਂ ਉਹ ਅਗਰ ਉਸ ਚੀਜ਼ ਦਾ ਸਹੀ ਰੇਟ ਲੈਂਦਾ ਤਾਂ ਆਪਾਂ ਨੂੰ ਭਰ ਦੇਣਾ ਚਾਹੀਦਾ। ਕਿਲੋ ਦੀ ਬਜਾਏ ਅੱਧਾ ਕਿਲੋ ਚੀਜ਼ ਲੈ ਲਓ, ਪਰ ਲਓ ਜਿਹੜੀ ਪਿਓਰ ਆ, ਸ਼ੁੱਧ ਆ। ਹੁਣ ਦੂਜੇ ਤਰਫ ਲੋਕਾਂ ਦਾ ਵੀ ਇੱਕ ਸਵਾਲ ਆ। ਲੋਕੀ ਕਹਿੰਦੇ ਆ ਕਿ ਅਸੀਂ ਪੈਸੇ ਦੇਣ ਨੂੰ ਤਿਆਰ ਆ, ਚੰਗੇ ਜਿਹੜੇ ਪ੍ਰੋਡਕਟ ਦੀ ਚੰਗਾ ਦਾਮ ਦੇਣ ਨੂੰ ਤਿਆਰ ਆ, ਪਰ ਬਹੁਤ ਸਾਰੇ ਜਿਹੜੇ ਆ ਲੋਕ ਇੱਦਾਂ ਦੇ ਨੇ ਕਿ ਮੰਨ ਲਓ ਮੈਂ 500 ਰੁਪਏ ਕਿਲੋ ਬਰਫੀ ਲੈ ਆਇਆ, ਪਰ ਜਦੋਂ ਉਸ ਬਰਫੀ ਦੇ ਵਿੱਚ ਵੀ ਮਿਲਾਵਟ ਹੁੰਦੀ ਹੈ ਤੇ ਬੰਦਾ ਵੇਚ ਵੀ 500 ਰੁਪਏ ਕਿਲੋ ਰਿਹਾ, ਰੇਟ ਵੀ ਉਹ ਵਧੀਆ ਬਰਫੀ ਦਾ ਲੈ ਰਿਹਾ, ਪਰ ਉਹ ਦੇ ਵੀ ਮਾੜੀ ਚੀਜ਼ ਰਿਹਾ। ਫਿਰ ਲੋਕ ਕਹਿੰਦੇ ਆ ਉੱਥੇ ਅਸੀਂ ਕੀ ਕਰੀਏ? ਇੱਥੇ ਸਾਡੀ ਦੋ ਪਾਸਿਓਂ ਜ਼ਿੰਮੇਵਾਰੀ ਬਣ ਜਾਂਦੀ ਹੈ। ਜਿਹੜਾ ਵੇਚਣ ਵਾਲਾ ਆ, ਉਹ ਆਪਣੇ ਜ਼ਮੀਰ ਦੇ ਨਾਲ ਸਮਝੌਤਾ ਨਾ ਕਰੇ, ਉਹ ਆਪਣੀ ਜ਼ਮੀਰ ਨੂੰ ਹਾਜ਼ਰ ਨਾਜ਼ਰ ਜਾਣ ਕੇ ਉਹ ਜਿਹੜੀ ਚੀਜ਼ ਆ ਵਧੀਆ ਬਣਾਵੇ, ਤੇ ਜਿਹੜੇ ਲੋਕ ਨੇ ਉਹ ਵਧੀਆ ਚੀਜ਼ ਦੀ ਕਦਰ ਕਰਨ ਤੇ ਵਧੀਆ ਚੀਜ਼ ਦੇ ਵਧੀਆ ਪੈਸੇ ਦੇਣ। ਦੂਜੇ ਨੰਬਰ ਦੇ ਉੱਤੇ ਸਰਕਾਰ ਨੂੰ ਇੱਕ ਸੁਝਾਅ ਵੀ ਆ ਕਿ ਤੁਸੀਂ ਜ਼ਰੂਰ ਜਿਹੜਾ ਆ, ਜਿਹੜੇ ਫੂਡ ਇੰਸਪੈਕਟਰ ਨੇ, ਜਿਹੜੀ ਦਿਨੋਂ ਦਿਨ ਜਿਹੜੀ ਬਿਮਾਰੀ ਵੱਧਦੀ ਜਾ ਰਹੀ ਹੈ, ਕੈਂਸਰ ਦੀ ਬਿਮਾਰੀ ਖਾਸ ਤੌਰ ਤੇ ਜਿਹੜੀ ਘਰ ਘਰ ਦੇ ਵਿੱਚ ਪੈਰ ਪਸਾਰ ਰਹੀ ਆ, ਉਹਦਾ ਮੇਨ ਜਿਹੜਾ ਰੀਜ਼ਨ ਆ, ਮੇਨ ਜਿਹੜਾ ਕਾਰਨ ਆ, ਉਹ ਕਾਰਨ ਜਿਹੜਾ ਮੇਨ ਇਹੀ ਆ ਕਿ ਜਿਹੜੀ ਮਿਲਾਵਟਖੋਰੀ ਆ, ਉਹ ਮੇਨ ਰੀਜ਼ਨ ਜਿਹੜਾ ਮੇਨ ਕਾਰਨ ਆ। ਇਸ ਕਰਕੇ ਤੁਸੀਂ ਜ਼ਰੂਰ ਇਹਨਾਂ ਚੀਜ਼ਾਂ ਵੱਲ ਧਿਆਨ ਦਿਓ। ਸਰਕਾਰ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਅੱਜ ਜ਼ਰੂਰਤ ਹੈ ਕਿ ਮਿਲਾਵਟਖੋਰੀ ਜਿਹੜੇ ਕਰਦੇ ਨੇ, ਜਿਹੜੇ ਬੰਦੇ ਬਣਦੇ ਹੀ ਨਹੀਂ ਹੈ, ਹਰ ਚੀਜ਼ ਦੇ ਵਿੱਚ ਮਿਲਾਵਟਾਂ ਕਰਦੇ ਨੇ, ਤਾਂ ਉਹਨਾਂ ਚੀਜ਼ਾਂ ਤੋਂ ਜ਼ਰੂਰ ਜਿਹੜਾ ਆ ਉਹ ਉਹਨਾਂ ਚੀਜ਼ਾਂ ਦੇ ਉੱਤੇ ਨਕੇਲ ਕੱਸੀ ਜਾਣੀ ਚਾਹੀਦੀ ਹੈ। ਇਰਾਦਾ ਏ ਕਤਲ ਦਾ ਪਰਚਾ ਹੋਣਾ ਚਾਹੀਦਾ, ਜਿਹੜਾ ਬੰਦਾ ਜਾਣ ਬੁੱਝ ਕੇ ਕਿਸੇ ਨੂੰ ਮਾੜੀ ਚੀਜ਼ ਖਿਲਾ ਰਿਹਾ ਆ, ਕਿਸੇ ਮਤਲਬ ਲੋਕਾਂ ਨੂੰ ਮੌਤ ਵੰਡ ਰਿਹਾ ਆ। ਤੇ ਬਾਕੀ ਤੁਹਾਡੇ ਕੀ ਵਿਚਾਰ ਨੇ ਇਹਦੇ ਵਿੱਚ?
ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਸਿਰਫ ਇਹੀ ਆ ਕਿ ਆਪਾਂ ਰਲ ਮਿਲ ਕੇ ਇੱਕ ਸਮਾਜ ਨੂੰ, ਚੰਗੇ ਸਮਾਜ ਨੂੰ ਸਿਰਜਣ ਦੇ ਵਾਸਤੇ ਆਪਾਂ ਰਲੀਏ ਮਿਲੀਏ ਤੇ ਫਿਰ ਆਪਾਂ ਚੰਗੇ ਟੌਪਿਕਾਂ ਦੇ ਉੱਤੇ ਗੱਲਬਾਤ ਕਰੀਏ। ਇੱਦਾਂ ਦੀਆਂ ਵੀਡੀਓ ਜਿਹੜੀਆਂ ਮੈਂ ਦੇਖਿਆ ਲੋਕ ਦੇਖਦੇ ਵੀ ਘੱਟ ਵਾ ਤੇ ਸ਼ੇਅਰ ਵੀ ਬਹੁਤ ਘੱਟ ਕਰਦੇ ਆ, ਪਰ ਕਹਿੰਦੇ ਕਿ ਸਮਾਜ ਨੂੰ ਤੁਸੀਂ ਦੇ ਕੇ ਕੀ ਜਾ ਰਹੇ ਆ, ਤਾਂ ਮੈਂ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ ਇੱਦਾਂ ਦੀਆਂ ਵੀਡੀਓ ਮੈਂ ਬਣਾਉਂਦਾ ਹੀ ਰਹਿਣਾ। ਜੋ ਮੇਰੇ ਮਨ ਦੇ ਵਿੱਚ ਆਇਆ, ਮੈਂ ਜ਼ਰੂਰ ਤੁਹਾਡੇ ਨਾਲ ਗੱਲਬਾਤ ਕਰਨੀ ਆ। ਤੁਸੀਂ ਜ਼ਰੂਰ ਕਮੈਂਟਾਂ ਦੇ ਵਿੱਚ ਔਰ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਤੁਸੀਂ ਸਾਥ ਦੇ ਦਿਓ। ਇਹ ਅਸੀਂ ਤੁਹਾਡਾ ਦਿਲੋਂ ਧੰਨਵਾਦ ਕਰਾਂਗੇ। ਤੇ ਤੁਹਾਡੇ ਕੀ ਵਿਚਾਰ ਨੇ ਮਿਲਾਵਟਖੋਰੀ ਦੇ ਬਾਰੇ, ਜ਼ਰੂਰ ਦੱਸਿਓ। ਤੇ ਤੁਹਾਡੇ ਨਾਲ ਕੋਈ ਇੱਦਾਂ ਦੀ ਕੋਈ ਇੰਸੀਡੈਂਟ ਹੋਇਆ ਹੋਇਆ, ਉਹਦੀ ਵੀਡੀਓ ਬਣਾ ਕੇ ਵੀ ਤੁਸੀਂ ਮੈਨੂੰ ਭੇਜ ਸਕਦੇ ਆ, ਮੈਂ ਆਪਣੇ ਪੇਜ ਦੇ ਉੱਤੇ ਜ਼ਰੂਰ ਪਾਊਂਗਾ। ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।